ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਜੋ ਇੱਕ ਅੱਜ ਸੱਦਾ ਦਿੱਤਾ ਗਿਆ ਸੀਗਾ ਫੱਤੂ ਢੀਂਗਾ ਵਿਖੇ ਜੋ ਚੋਣ ਦਫ਼ਤਰ ਸੁਲਤਾਨਪੁਰ ਲੋਧੀ ਦਾ ਉਦਘਾਟਨ ਕਰਨ ਲਈ ਕੈਬਨਿਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਤੇ ਉਮੀਦਵਾਰ ਜਿਹੜੇ ਹੈਗੇ ਨੇ ਖਡੂਰ ਸਾਹਿਬ ਤੋਂ ਲੋਕ ਸਭਾ ਇਲੈਕਸ਼ਨ ਦੇ, ਉਹਨਾਂ ਵੱਲੋਂ ਜੋ ਉਦਘਾਟਨ ਕਰਨ ਲਈ ਇੱਥੇ ਪਹੁੰਚਿਆ ਜਾਣਾ ਸੀਗਾ, ਪਰ ਜਥੇਬੰਦੀ ਵੱਲੋਂ ਜਦੋਂ 10 ਸਵਾਲਾਂ ਦੀ ਇੱਕ ਲਿਸਟ ਮੀਡੀਆ ਜ਼ਰੀਏ ਜਾਰੀ ਕੀਤੀ ਜਾਂਦੀ ਆ ਤੇ ਅੱਜ ਮੌਕੇ ਦੇ ਉੱਤੇ ਆ ਕੇ ਉਹਨਾਂ ਵੱਲੋਂ ਜਿਹੜਾ ਪ੍ਰੋਗਰਾਮ ਰੱਦ ਕੀਤਾ ਜਾਂਦਾ ਵਾ, ਉਹਦੀ ਅਸੀਂ ਨਿਖੇਧੀ ਵੀ ਕਰਦੇ ਹਾਂ, ਕਿਉਂਕਿ ਲੀਡਰਾਂ ਦਾ ਭੱਜਣਾ ਬਹੁਤ ਮਾੜੀ ਗੱਲ ਹੈ, ਸਵਾਲਾਂ ਤੋਂ ਭੱਜਣਾ ਖਾਸ ਕਰਕੇ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਆਪਣੇ ਬਿਆਨਾਂ ਦੇ ਵਿੱਚ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਇਹ ਗੱਲ ਕਰਦੇ ਹੁੰਦੇ ਸੀ ਕਿ ਜਦੋਂ ਵੀ ਲੀਡਰ ਤੁਹਾਡੇ ਕੋਲ ਵੋਟਾਂ ਮੰਗਣ ਵਾਸਤੇ ਆਉਣ ਤੇ ਉਹਨਾਂ ਨੂੰ ਸਵਾਲ ਕਰਿਆ ਕਰੋ, ਤੇ ਅੱਜ ਖੁਦ ਸਵਾਲਾਂ ਤੋਂ ਉਹਨਾਂ ਦੀ ਸਰਕਾਰ ਭੱਜ ਰਹੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ ਦਾ ਮੁੱਦਾ, ਬਹਿਬਲ ਕਲਾਂ ਗੋਲੀਕਾਂਡ ਦਾ ਮੁੱਦਾ, ਨਸ਼ੇ ਦਾ ਮੁੱਦਾ, ਬੇਰੁਜ਼ਗਾਰੀ ਦਾ ਮੁੱਦਾ, ਸਿੱਖਿਆ ਸਿਹਤ ਕ੍ਰਾਂਤੀ ਦਾ ਮੁੱਦਾ, ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਜੋ ਜਥੇਬੰਦੀ ਵੱਲੋਂ ਅੱਜ ਸਵਾਲ ਕੀਤੇ ਜਾਣੇ ਸੀ, ਉਹਨਾਂ ਸਾਰੇ ਸਵਾਲਾਂ ਤੋਂ ਅੱਜ ਕੈਬਨਿਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ, ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਤੇ ਇਹਨਾਂ ਦੀ ਪੂਰੀ ਦੀ ਪੂਰੀ ਜੋ ਇੱਥੇ ਟੀਮ ਇੱਥੇ ਅੱਜ ਪਹੁੰਚ ਰਹੀ ਸੀਗੀ, ਉਹ ਸਾਰੇ ਦੇ ਸਾਰੇ ਭਗੌੜੇ ਹੋ ਚੁੱਕੇ ਨੇ। ਮੈਂ ਭਗੌੜਾ ਸ਼ਬਦ ਯੂਜ਼ ਕਰੂੰਗਾ ਕਿ ਭਗੌੜੇ ਹੋ ਚੁੱਕੇ ਨੇ ਲੋਕਾਂ ਦੇ ਸਵਾਲਾਂ ਤੋਂ। ਸੋ ਜਥੇਬੰਦੀ ਵੱਲੋਂ ਅੱਜ ਦੁਬਾਰਾ ਫਿਰ ਐਲਾਨ ਕੀਤਾ ਜਾਂਦਾ ਕਿ ਹਲਕਾ ਕਪੂਰਥਲਾ ਦੇ ਵਿੱਚ ਤੇ ਹਲਕਾ ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜੇ ਵੀ ਅੱਗੇ ਵੀ ਪ੍ਰੋਗਰਾਮ ਹੋਣਗੇ, ਉਹਨਾਂ ਸਾਰਿਆਂ ਦੇ ਵਿੱਚ ਇਹਨਾਂ ਦੇ ਲੀਡਰਾਂ ਨੂੰ, ਇਹਨਾਂ ਦੇ ਨੁਮਾਇੰਦਿਆਂ ਨੂੰ ਘੇਰ ਕੇ ਸਵਾਲ ਜਵਾਬ ਕੀਤੇ ਜਾਣਗੇ। ਉਪਰੰਤ ਜਿੰਨੀਆਂ ਵੀ ਰੈਲੀਆਂ, ਜਿਸ ਤਰ੍ਹਾਂ ਕਿ ਅੱਜ ਅਸੀਂ ਅਖਬਾਰ ਦੇ ਵਿੱਚ ਬਿਆਨ ਪੜ੍ਹਿਆ ਸੀ ਭਗਵੰਤ ਸਿੰਘ ਮਾਨ ਦਾ ਕਿ ਤਿੰਨ ਤਿੰਨ ਦਿਨ ਹਰ ਹਲਕੇ ਦੇ ਵਿੱਚ ਲਾਏ ਜਾਣਗੇ। ਜਦੋਂ ਵੀ ਭਗਵੰਤ ਸਿੰਘ ਮਾਨ ਇੱਥੇ ਪਹੁੰਚਦੇ ਨੇ ਤੇ ਅਸੀਂ ਉਹਨਾਂ ਦਾ ਕਾਲੀਆਂ ਝੰਡੀਆਂ ਦੇ ਨਾਲ ਵਿਰੋਧ ਕਰਾਂਗੇ, ਜਾਂ ਸਾਡੇ ਸਵਾਲਾਂ ਦੇ ਜਵਾਬ ਦੇ ਜਾਣ ਤੇ ਜਾਂ ਵਿਰੋਧ ਦੇ ਲਈ ਤਿਆਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।